ਹਾਂਜੀ, ਕੀ ਹਾਲ ਜੀ ਸਾਰਿਆਂ ਦਾ? ਪਹਿਲਾਂ ਤਾਂ ਸਾਰਿਆਂ ਨੂੰ, ਜਿੰਨਾ ਵੀ ਆਪਣਾ YouTube ਪਰਿਵਾਰ ਹੈ ਇੱਕ ਛੋਟਾ ਜਿਹਾ ਜੀ, ਭੈਣ ਭਰਾਵਾਂ ਨੂੰ, ਮਾਤਾਵਾਂ ਬਜ਼ੁਰਗਾਂ ਨੂੰ ਰੁੜਕੀ ਵਾਲੇ ਵੱਲੋਂ ਤੇ ਰੁੜਕੀ ਵਾਲੇ ਦੇ ਘੋੜੇ ਤੂਫਾਨ ਵੱਲੋਂ ਜੀ ਸਤਿ ਸ਼੍ਰੀ ਅਕਾਲ। ਚੜ੍ਹ ਗਿਆ ਦਿਨ, ਹੋ ਗਈ ਸਵੇਰ, ਕਰਦੇ ਹਾਂ ਜੀ ਨਵੇਂ ਦਿਨ ਦੀ ਸ਼ੁਰੂਆਤ। ਤੇ ਰਾਤ ਆਪਾਂ ਰੁਕੇ ਸੀ, ਤੂਤਕੇ ਨਾਮ ਤੋਂ ਜਾਣਿਆ ਜਾਂਦਾ ਸੀ ਪਹਿਲਾਂ ਇਹ, ਹੁਣ ਇਹਦਾ ਨਾਂ ਆ ਦਾਬ ਚੂ ਹੁਆ।
दाब छुआ।
ਤੇ ਡਿਸਟ੍ਰਿਕਟ ਕਿਸਕਾ ਹੈ?
डिस्ट्रिक्ट मामित।
ਮਾਮਿਤ, ਮਾਮਿਤ ਹੈ ਨਾ। ਤੇ ਬਾਈ ਕੋ ਆਪਾਂ ਰਾਤ ਰੁਕੇ। ਬਾਈ ਯਾਨੀ ਕਿ ਦਿਲ ਦਾ ਬਹੁਤ ਅਮੀਰ ਬੰਦਾ ਆ। ਪੈਸੇ ਪੂਹੇ ਦਾ ਗੱਲ ਇੱਕ ਸਾਈਡ ਤੇ ਅਮੀਰੀ ਹੁੰਦੀ ਆ, ਬੰਦਾ ਦਿਲ ਦਾ ਅਮੀਰ ਚਾਹੀਦਾ। ਤੇ ਬਾਈ ਦਿਲ ਦਾ ਬਹੁਤ ਬਹੁਤ, ਜਿੰਨਾ ਆਪਾਂ ਕਹਿ ਲਈਏ ਉਨਾ ਜ਼ਿਆਦਾ ਦਿਲ ਦਾ ਅਮੀਰ ਆ ਬਾਈ। ਬਾਕੀ ਬਾਈ ਬਾਰੇ ਵੀ ਤੁਹਾਡੇ ਨਾਲ ਗੱਲਬਾਤ ਸਾਂਝੀ ਕਰਾਂਗੇ ਤੇ ਸਫ਼ਰ ਤੇ ਜੋ ਕੁਝ ਜਾਣਕਾਰੀ ਹੋਈ ਤੁਹਾਡੇ ਨਾਲ ਸਾਂਝੀ ਕਰਦੇ ਜਾਵਾਂਗੇ। ਆ ਜਾਓ ਜੀ, ਕਰਦੇ ਹਾਂ ਅੱਜ ਦੇ ਦਿਨ ਦੀ ਸ਼ੁਰੂਆਤ। ਸੂਬਾ ਆਪਾਂ ਮਿਜ਼ੋਰਮ ਵਿੱਚ ਆ ਜੀ। ਇੱਧਰ ਆਪਣਾ ਘੋੜਾ ਤੂਫਾਨ ਤਿਆਰ ਬਰ ਤਿਆਰ। ਤੇ ਬਾਈ ਨੇ ਸਵੇਰੇ ਉੱਠ ਕੇ ਪਹਿਲਾਂ ਕਾਲੇ ਛੋਲੇ ਭਿਉਂਕੇ ਰੱਖੇ, ਉਹਨਾਂ ਨੂੰ ਤੜਕਾ ਲਾ ਕੇ ਚਾਹ ਨਾਲ ਉਹ ਛਕਾਏ। ਤੇ ਫੇਰ ਹੁਣ ਬਾਈ ਕਹਿੰਦਾ ਸਫ਼ਰ ਤੇ ਥੋੜ੍ਹੇ ਜਿਹੇ ਨਾਲ ਵੀ ਲੈ ਜਾ। ਤੇ ਨਾਲ ਬਾਈ ਨੇ ਚਾਰ ਪੰਜ ਆਂਡੇ ਵੀ ਉਬਾਲ ਕੇ ਦੇ ਦਿੱਤੇ ਆ। ਕਹਿੰਦਾ ਬਾਈ ਨਾਲ ਲੈ ਜਾ, ਰਸਤੇ 'ਚ ਕੁਛ ਮਿਲਣਾ ਨਹੀਂ, ਭੁੱਖਾ ਨਾ ਮਰੀਂ ਤੇ ਖਾ ਲਈਂ। ਤੇ ਇਹ ਕਰਕੇ ਬਾਈ ਦਾ ਬਹੁਤ ਧੰਨਵਾਦ ਆ। ਤੇ ਦਿਲ ਦੀ ਅਮੀਰੀ ਕਿਸੇ ਕਿਸੇ ਬੰਦਿਆਂ ਕੋਲ ਹੁੰਦੀ ਆ। ਤੇ ਰਾਤੀ ਬਾਈ ਆਪ ਇੱਥੇ ਸੁੱਤਾ ਸੀਗਾ ਤੇ ਆਪਾਂ ਨੂੰ ਇੱਧਰ ਅੰਦਰ ਹੁਣ ਹਨੇਰਾ ਚਲ ਦਿਸਣਾ ਨਹੀਂ ਆ, ਇੱਧਰ ਇੱਕ ਬੈੱਡ ਆ ਆਹ, ਜਿੱਦਾਂ ਸਿੰਗਲ ਬੈੱਡ ਤੋਂ ਥੋੜ੍ਹਾ ਜਿਹਾ ਵੱਡਾ ਕਹਿ ਲਈਏ ਆਪਾਂ, ਆਪਣੇ ਤਿੰਨ ਫੁੱਟ ਦਾ, ਆਪਣੇ ਢਾਈ ਤਿੰਨ ਫੁੱਟ ਦਾ ਹੁੰਦਾ ਸਿੰਗਲ ਬੈੱਡ, ਤੇ ਇਹ ਯਾਨੀ ਕਿ ਚਾਰ ਕੁ ਫੁੱਟ ਦਾ। ਬਾਈ ਨੇ ਉੱਥੇ ਆਪਾਂ ਨੂੰ ਸੌਣ ਨੂੰ ਦਿੱਤਾ ਜਿੱਥੇ ਬਾਈ ਆਪ ਸੌਂਦਾ। ਆਪਾਂ ਕਿਹਾ ਬਾਈ ਰਹਿਣ ਦੇ ਯਾਰ, ਮੈਂ ਤਾਂ ਥੱਲੇ ਪੈ ਜਾਣਾ ਨਾ। ਤੇ ਬਾਈ ਕਹਿੰਦਾ ਨਹੀਂ, ਤੁਸੀਂ ਕਿਹੜਾ ਸਾਡੇ ਕੋਲ ਬਾਰ-ਬਾਰ ਆਉਣਾ ਆ, ਅੱਜ ਇੱਕ ਰਾਤ ਆਏ ਆ ਤਾਂ ਸਾਡਾ ਫਰਜ਼ ਬਣਦਾ ਸੇਵਾ ਕਰਨ ਦਾ। ਤੇ ਬਾਈ ਦਾ ਕਰਦੇ ਆ ਧੰਨਵਾਦ। ਹੈਲੋ ਟੂਡੋ ਸਰ, ਆਪਕਾ ਬਹੁਤ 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 ਜ਼ਿਆਦਾ ਸ਼ੁਕਰੀਆ, ਆਪ ਨਾ ਦਿਲ ਕੇ ਬਹੁਤ ਅਮੀਰ ਹੋ।
हम्म शुक्रिया। शुक्रिया हो।
ਹਾਂ
मैं आपको भी बहुत बहुत धन्यवाद देते हैं।
ਸਹੀ,
आपने सफर करने वाले हैं, जहाँ कहीं भी जाए तेरे साथ प्रभु रहे और सुरक्षित पहुंच जाए, मैं आशा करती हूँ।
ਹਾਂਜੀ ਹਾਂਜੀ, ਧੰਨਵਾਦ ਧੰਨਵਾਦ ਧੰਨਵਾਦ, thank you thank
जहाँ कहीं भी रहे मेरे जैसा भाई लोग मिले, उनसे संपर्क करे और उसने भी जगह दे आपको।
thank you. ਹਾਂ ਬਿਲਕੁਲ ਬਿਲਕੁਲ ਬਿਲਕੁਲ,
जब तक नहीं पहुंचेंगे तब तक आपको सहारा मिलते रहे और चलते रहे पूरे दिल की गहराई से।
ਬਹੁਤ ਬਹੁਤ ਧੰਨਵਾਦ।
कोई भी भाई लोग आपसे प्रेम करे, आपको आपके रहने के स्थान तक आप पहुंच सके।
ਬਿਲਕੁਲ ਸਹੀ ਹੈ।
मैं आपको प्रभु के नाम से आपको आशीर्वाद देते हैं कि प्रभु आपको पहुंचा दीजिए आपकी जगह पे।
Thank you thank you, शुक्रिया शुक्रिया।
मैं खुश हूँ, आनंदित हूँ।
नहीं, मेरे को भी बहुत खुशी हुई भाई, दिल का अमीर आदमी कभी कभी मिलता है सर। बहुत बहुत शुक्रिया आपका सर।
ਤੇ
मैं ऐसा करती हूँ।
ਇੱਧਰ ਆਪਣਾ ਘੋੜਾ ਤੂਫਾਨ, ਛੱਡਦੇ ਆ ਲਗਾਮਾਂ ਘੋੜੇ ਦੀਆਂ। ਲਓ ਤਾਂ ਜੀ, ਬਾਈ ਕਹਿੰਦਾ ਮੈਂ ਰੋਡ ਤੱਕ ਛੱਡ ਕੇ ਆਉਣਾ ਆ, ਤੇ ਬਾਈ ਕਹਿੰਦਾ ਸਾਈਕਲ ਵੀ ਮੈਂ ਹੀ ਰੋਡ ਕੇ ਲੈ ਜਾਣਾ। ਲੱਭਦੇ ਦਿਲਦਾਰ ਬੰਦੇ ਇਦਾਂ ਦੇ, ਇਦਾਂ ਸਫ਼ਰ ਤੇ ਚੱਲਣਾ ਥੋੜ੍ਹਾ ਜਿਹਾ ਸੌਖਾ ਹੋ ਜਾਂਦਾ ਜੇ ਇਦਾਂ ਦੇ ਭੈਣ ਭਰਾ ਮਿਲਦੇ ਰਹਿਣ। ਇੱਕ ਵਾਰੀ ਤੁਹਾਨੂੰ ਪਿੰਡ ਦਾ ਝਾਕਾ ਜਿਹਾ ਮਰਾ ਦਈਏ। ਮੈਂ ਕਿਹਾ ਜਾਣ ਤੋਂ ਪਹਿਲਾਂ। ਦਾਬ ਚੂ ਹੁਆ, ਡਿਸਟ੍ਰਿਕਟ ਮਮਿਤ, ਸੂਬਾ ਮਿਜ਼ੋਰਮ। ਦੇਖੋ ਤਾਂ ਫੇਰ ਬਾਈ ਲੈਂਦਾ ਝੂਟੇ ਘੋੜੇ ਤੂਫਾਨ ਆਪਣੇ ਦੇ। ਲਓ ਜੀ, ਲੈ ਕੇ ਅਕਾਲਪੁਰ ਸੱਚੇ ਜੀਆਂ ਦਾ ਪਾਤਸ਼ਾਹ ਜੀ ਦਾ ਨਾਂ, ਆਪਾਂ ਛੱਡਤੀਆਂ ਲਗਾਮਾਂ ਘੋੜੇ ਦੀਆਂ। ਜਿਸ ਪਿੰਡ ਤੋਂ ਆਪਾਂ ਤੁਰੇ ਆ, ਉਸ ਪਿੰਡ ਦੀ ਆਬਾਦੀ ਹੈਗੀ ਆ ਸਾਢੇ ਨੌ ਸੌ ਦੇ ਕਰੀਬ, ਕਹਿੰਦੇ ਸਾਢੇ ਨੌ ਸੌ ਆ ਜਨਸੰਖਿਆ। ਤੇ ਹੁਣ ਬਾਈ ਟੂਡੋਪਾਲ ਨੇ ਦੱਸਿਆ ਸੀ ਵੀ ਤੈਨੂੰ ਪੱਚੀ ਕੁ ਕਿਲੋਮੀਟਰ ਦੇ ਏੜ ਗੇੜ ਚੜ੍ਹਾਈ ਪੈਣੀ ਆ। ਤੇ ਹੁਣ ਮਾਰਦੇ ਆ ਜ਼ੋਰ। ਸਮਾਂ ਹੋ ਗਿਆ ਸਵੇਰ ਦਾ ਅੱਠ ਵੱਜ ਗਏ। ਇਦਾਂ ਦਾ ਮਾਹੌਲ ਆ। ਇਹ ਆਪਾਂ ਬਹੁਤ ਨੀਵੇਂ ਜਿਹੇ ਥਾਂ ਤੇ ਆਏ ਹਾਂ, ਪਹਾੜਾਂ ਦੇ ਵਿੱਚ ਆ ਜਾਣੀ ਐ, ਨਾਲੇ ਦੁਆਲੇ ਸਾਰੇ ਪਹਾੜ ਹੀ ਆ ਆਪਣੇ। ਤੇ ਹੁਣ ਸਾਰੀ ਚੜ੍ਹਾਈ ਚੜ੍ਹ ਕੇ ਪਹਾੜਾਂ ਦੇ ਸਿਖਰ ਤੇ ਪਹੁੰਚਾਂਗੇ ਤੇ ਸਾਂਝਾ ਕਰੀ ਜਾਵਾਂਗੇ ਸਫ਼ਰ ਤੁਹਾਡੇ ਨਾਲ। ਲਓ ਜੀ, ਚਾਰ ਕੁ ਕਿਲੋਮੀਟਰ ਚੜ੍ਹਾਈ ਚੜ੍ਹੇ ਤੇ ਜੈਕਟ ਜੁਕਟ ਗਈ ਲੈ। ਓ ਗੈਰ ਕਾਨੂੰਨੀ ਯਾਰ ਮੇਰੇ ਘੁੰਮਦੇ ਫਿਰਦੇ ਰਾਤਾਂ ਨੂੰ, ਉੱਚੀਆਂ ਨੇ ਗੱਲਾਂ ਤੇਰੇ ਯਾਰ ਦੀਆਂ। ਮਿਜ਼ੋਰਮ ਸੂਬੇ ਦੇ ਵਿੱਚ ਜਦ ਆਪਾਂ ਆਈਜ਼ੌਲ ਤੋਂ ਚੱਲੇ ਆ, ਆਈਜ਼ੌਲ ਤੋਂ ਪਿੰਡਾਂ ਦੇ ਆਹ ਪਿੰਡਾਂ ਵਾਲੇ ਰੂਟ ਆ, ਤੇ ਇੱਥੇ ਆ ਆਮ ਹੀ ਦੁਕਾਨਾਂ ਮਿਲਦੀਆਂ। ਐਦਾਂ ਨਹੀਂ ਸਬਜ਼ੀ ਰੱਖੀ ਆ, ਤੇ ਜੇ ਨੇ ਸਬਜ਼ੀ ਲੈਣੀ ਇੱਥੋਂ ਚੱਕ ਸਕਦਾ ਆ। ਤੇ ਇਮਾਨਦਾਰੀ ਦੇਖੋ ਆ, ਇਹਦੇ ਵਿੱਚ ਪੈਸੇ ਆ ਦੇ, ਆਪਾਂ ਖੋਲਣਾ ਤਾਂ ਕੀ ਹੈ ਇਹਨੂੰ, ਸੌ ਸੌ ਦੇ ਨੋਟ ਵੀ ਹੈਗੇ ਆ। ਇਹ ਚ ਪੈਸੇ ਪਾਓ ਤੇ ਸਬਜ਼ੀ ਚੱਕ ਲਓ। ਸਲੂਟ ਆ ਯਾਰ ਇੰਨੀ ਇਮਾਨਦਾਰੀ ਨੂੰ। ਗੁੱਸਾ ਨਾ ਕਰਿਓ, ਸੱਚ ਆ। ਜੇ ਕਿਤੇ ਪੰਜਾਬ 'ਚ ਇਦਾਂ ਰੱਖੀ ਹੁੰਦੀ ਤਾਂ ਮਿੰਟ ਪੰਜ ਨਹੀਂ ਲੱਗਣੇ ਸੀਗੇ, ਸਾਰਾ ਕੁਝ ਅਗਲੇ ਨੇ ਇਕੱਠਾ ਕਰਕੇ ਲੈ ਜਾਣਾ ਸੀ। ਤੇ ਸਭ ਤੋਂ ਪਹਿਲਾਂ ਉਹਨੇ ਉਹ ਡੱਬੇ ਨੂੰ ਹੱਥ ਪਾਉਣਾ ਸੀਗਾ, ਆਹ ਡੱਬਾ ਚੱਕ ਲੈ ਜਾਣਾ ਸੀਗਾ।
ਸਲੂਟ ਹੈ ਯਾਰ ਇਮਾਨਦਾਰੀ ਨੂੰ। ਹਾਂਜੀ, ਹੁੰਦੀ ਆ ਕਿ ਨਹੀਂ ਦੱਸੋ ਫੇ? ਜਿਹੜੀ ਪਿੱਛੇ ਕਲਿੱਪ ਦੇਖ ਕੇ ਹਟੇ ਤੁਸੀਂ, ਰੂਹ ਖੁਸ਼ ਆ ਮਿਜ਼ੋਰਮ ਦੇ ਪਿੰਡਾਂ ਵਾਲੇ ਲੋਕਾਂ ਦੀ ਇਮਾਨਦਾਰੀ ਦੇਖ ਕੇ। ਤੇ ਸਾਡੇ ਵਾਲੇ ਆ, ਸਾਡੇ ਵਾਲੇ ਧਾਰਮਿਕ ਸਥਾਨਾਂ ਤੇ ਵੀ ਗੱਲੇ ਨਹੀਂ ਛੱਡਦੇ ਹੈਗੇ, ਉਹ ਵੀ ਪੱਟ ਲੈਂਦੇ ਆ। ਸਚਾਈ ਆ ਇਹ, ਇਹ ਨਾ ਕਿ ਉਹ ਬਦਨਾਮੀ ਕਰਦਾ ਆ ਪੰਜਾਬ ਦੀ, ਸਚਾਈ ਆ ਇਹ। ਸੱਚ ਕੌੜਾ ਹੁੰਦਾ ਆ ਤੇ ਘੱਟੇ ਹੀ ਹਾਜ਼ਮ ਹੁੰਦਾ ਹੁੰਦਾ ਆ। ਤੇ ਆਪਣੇ ਕਈ ਤਾਂ ਜਦੋਂ ਗੱਲਾਂ ਪਾ ਚ ਪੈਸੇ ਕੱਢਦੇ ਆ ਤੇ ਉਹਨਾਂ ਦੀਆਂ ਗੱਲਾਂ ਸੁਣ ਕੇ ਫਿਰ ਹਾਸਾ ਬਹੁਤ ਆਉਂਦਾ ਹੁੰਦਾ। ਇੱਕ ਵਾਰੀ ਸਾਡੇ ਪਿੰਡ ਹੀ ਗੱਲਬਾਤ ਹੋਈ ਸੀਗੀ ਤੇ ਉਹ ਬੰਦਾ ਸੂਟਾ ਸਾਟਾ ਪੀਂਦਾ ਹੁੰਦਾ ਸੀ, ਮਸਤ ਜਿਹਾ ਰਹਿੰਦਾ ਹੁੰਦਾ ਸੀ। ਉਹਨੇ ਇੱਕ ਜਗ੍ਹਾ ਤੋਂ ਗੱਲੇ 'ਚੋਂ ਪੈਸੇ ਕੱਢਦਾ ਸੀਗਾ ਤੇ ਉੱਥੋਂ ਖੂਹ ਤੇ ਖੂਹ ਤੇ ਹੀ ਉਹ ਜਗ੍ਹਾ ਤੇ ਖੂਹ ਤੇ ਬੰਦੇ ਨੇ ਆ ਕੇ ਬੰਦਾ ਫੜ ਲਿਆ। ਕਹਿੰਦਾ ਤੂੰ ਪੈਸੇ ਕੱਢਦਾ ਆ, ਕਿੰਨੇ ਕੱਢੇ ਆ? ਉਹਦੀ ਜੇਬ ਜਦੋਂ ਦੇਖਿਆ ਪੰਜਾਹ ਰੁਪਏ ਨਿਕਲੇ। ਤੇ ਉਹਨੇ ਗੱਲਾ ਖੋਲ੍ਹਿਆ ਜਦੋਂ ਖੂਹ ਵਾਲੇ ਬੰਦੇ ਨੇ, ਤੇ ਵਿੱਚ ਇੱਕ ਪੰਜ ਸੌ ਦਾ ਨਕਲੀ ਨੋਟ ਸੀਗਾ। ਕਹਿੰਦਾ ਆਹ ਕੀ? ਕਹਿੰਦਾ ਯਾਰ ਮੈਂ ਕਿਹੜੇ ਉਦਾਂ ਹੀ ਚੱਕੇ, ਹਲੇ ਪੰਜ ਸੌ ਰੱਖ ਕੇ ਪੰਜਾਹ ਚੱਕੇ ਆ, ਹਲੇ ਸਾਢੇ ਚਾਰ ਸੌ ਤੁਹਾਡੇ ਬਾਬੇ ਵੱਲੋਂ ਬਕਾਇਆ ਰਹਿੰਦਾ ਆ। ਇੱਦਾਂ ਵੀ ਗੱਲਾਂ ਦੇ ਹਾਸਾ ਆ ਜਾਂਦਾ। ਤੇ ਬਾਕੀ ਕਹਿੰਦਾ ਕਹਿੰਦਾ ਯਾਰ ਤੁਸੀਂ ਤਾਂ ਕਹਿੰਦਾ ਇੱਥੇ ਮੱਥਾ ਤਾਂ ਟੇਕ ਲਿਆ ਕਰੋ, ਕਹਿੰਦਾ ਰੁਪਈਏ ਤਾਂ ਪੰਜਾਹ ਨਿਕਲੇ ਸਾਰੇ ਤੁਹਾਡੇ ਗੱਲੇ ਤੋਂ ਜਗ੍ਹਾ ਤੋਂ। ਇਹਦਾ ਹਾਸੇ ਮਜ਼ਾਕ ਵਾਲੀ ਗੱਲ ਆ। ਬਾਕੀ ਇਮਾਨਦਾਰੀ ਦੇਖ ਕੇ ਯਾਰ ਰੂਹ ਖੁਸ਼ ਹੋ ਗਈ ਮਿਜ਼ੋਰਮ ਦੇ ਪਿੰਡਾਂ ਵਾਲੇ ਲੋਕਾਂ ਦੀ। ਗੱਲਾਂ ਬਹੁਤ ਹੋ ਗਈਆਂ ਰੁੜਕੀ ਵਾਲਿਆ, ਆ ਜਾ ਹੁਣ ਐਨਰਜੀ ਡਾਊਨਲੋਡ ਕਰੀਏ ਜਿਹੜੇ ਆਪਾਂ ਨੂੰ ਟੂਡੋ ਪੌਲ ਟੂਡੋ ਬਾਈ ਨੇ ਖਾਣ ਪੀਣ ਨੂੰ ਸਮਾਨ ਦਿੱਤਾ ਆ। ਲਓ ਤਾਂ ਆਹ ਬਾਈ ਨੇ ਸਵੇਰੇ ਉਬਾਲੇ ਸੀਗੇ, ਨਾਲੇ ਸਵੇਰੇ ਚਾਹ ਨਾਲ ਖਿਲਾਤੇ ਸੀ, ਨਾਲ ਬੰਨ੍ਹ ਦਿੱਤੇ ਸੀਗੇ। ਹੁਣ ਇਹਨਾਂ ਨੂੰ ਪਹਿਲਾਂ ਖਾਂਦੇ ਆ, ਐਨਰਜੀ ਡਾਊਨਲੋਡ ਕਰਦੇ ਆ। ਬਾਈ ਨੂੰ ਪਤਾ ਸੀਗਾ ਰਸਤੇ 'ਚ ਮਿਲਣਾ ਨਹੀਂ ਕੋਈ ਖਾਣ ਪੀਣ ਨੂੰ, ਕੋਈ ਦੁਕਾਨ ਨਹੀਂ ਆਉਣੀ, ਇਸ ਕਰਕੇ ਉਹਨੇ ਬੰਨ੍ਹ ਦਿੱਤਾ ਸੀ ਨਾਲ ਸਮਾਨ। ਧੰਨਵਾਦ ਆ ਪੌਲ ਟੂਡੋ ਬਾਈ ਦਾ। ਆ ਜਾਓ ਇਹਨੂੰ ਪਹਿਲਾਂ ਸਿੱਟੀਏ ਅੰਦਰ। ਖੁਰਾਕ ਵੀ ਬਾਈ ਨੇ ਸਿੰਘਾਂ ਵਾਲੀ ਤੇ ਘੋੜਿਆਂ ਵਾਲੀ ਦਿੱਤੀ ਆ। ਐਨਰਜੀ ਆ ਪੂਰੀ ਇਹ ਯਾਰ। ਹੋ ਖੁੱਲੇ ਆਮ ਘੁੰਮੀਦਾ ਨਾਰਥ ਈਸਟ ਦੇ ਪਹਾੜਾਂ ਵਿੱਚ ਨੀ, ਪੰਜਾਬ ਵਿੱਚ ਗੱਲਾਂ ਹੋ ਯਾਰਾਂ ਵਿੱਚ ਨੀ। Welcome to Dampui. ਆਹ ਸੜਕ ਚੱਲ ਜਾਂਦੀ ਉੱਤੇ ਨੂੰ ਦਾਮਪੂਈ ਨੂੰ। ਤੇ ਇਹ ਆਪਾਂ ਸਾਈਕਲਿਸਟਾਂ ਲਈ ਜਾਣਕਾਰੀ ਪਾਉਣ ਲੱਗੇ ਆ। ਮੋਟਰਸਾਈਕਲ ਵਾਲਿਆਂ ਨੇ ਤਾਂ ਕੰਨ ਮਰੋੜ ਕੇ ਕਾਫੀ ਸਫ਼ਰ ਕੱਢ ਦੇਣਾ ਹੁੰਦਾ ਬਾਈਕਰਾਂ ਨੇ।
ਦਾਮਚੂਹੂ ਜਿੱਥੋਂ ਆਪਾਂ ਚੱਲੇ ਸੀਗੇ ਅੱਜ ਸਵੇਰੇ, ਉੱਥੋਂ ਚੱਲ ਕੇ ਪੂਰੇ ਪੰਦਰਾਂ ਕਿਲੋਮੀਟਰ ਬਾਅਦ ਆ ਆਉਂਦਾ ਆ name of village Dampui rural rural hut, ਜਾਣੀ ਕਿ ਪਿੰਡਾਂ ਵਾਲੀ ਦੁਕਾਨ, ਫੰਡਡ ਬਾਏ ਨਾਬਾਰਡ। ਤੇ ਇਹ ਦਾਮਪੂਈ ਬਾਜ਼ਾਰ ਵੀ ਲਿਖਿਆ ਇੱਥੇ। ਇਹ ਤਿੰਨ ਚਾਰ ਸ਼ਾਪਾਂ ਆ ਖਾਣ ਪੀਣ ਦੀਆਂ, ਚਾਹ ਚੂਹ ਵੀ ਮਿਲ ਜਾਂਦੀ ਆ, ਸਬਜ਼ੀ ਸੁਬਜੀ ਆ, ਬਾਜ਼ਾਰ ਜਿਹਾ ਵਾਂਗੂ ਰੱਖ ਲਓ, ਇਹਨਾਂ ਦਾ ਬਾਜ਼ਾਰ ਆ ਇੱਥੇ ਦਾ। ਤੇ ਇੱਥੇ ਆ ਕੇ ਖਾਣ ਪੀਣ ਨੂੰ ਮਿਲਦਾ ਆ। ਰਸਤੇ ਦੇ ਵਿੱਚ ਕੁਛ ਨਹੀਂ ਆਉਂਦਾ ਖਾਣ ਪੀਣ ਨੂੰ, ਨਾ ਕੋਈ ਪਿੰਡ ਨਾ ਕੋਈ ਦੁਕਾਨ, ਤੇ ਬੰਦਾ ਵੀ ਟਾਵਾਂ ਟਾਵਾਂ ਗੱਡੀ ਟੱਕਰਦੀ ਆ। ਇਸ ਕਰਕੇ ਸਾਈਕਲਿਸਟ ਭਰਾਵਾਂ ਨੂੰ ਇਹ ਸਲਾਹ ਆ ਵੀ ਜਦੋਂ ਆਪਾਂ ਦਾਮ ਚੂਹੂ ਤੋਂ ਚੱਲਦੇ ਆ ਤੇ ਉੱਥੋਂ ਸਮਾਨ ਲੈ ਕੇ ਹੀ ਤੁਰੋ ਖਾਣ ਪੀਣ ਵਾਲਾ, ਤੇ ਬਾਅਦ ਚ ਇੱਥੇ ਆ ਕੇ ਮਿਲਣਾ ਆ ਦਾਮਪੂਈ। ਇਹ ਆ ਦਾਮਪੂਈ ਰੂਰਲ ਦਾ ਰੂਰਲ ਹੱਟ, ਯਾਨੀ ਇਹ ਪਿੰਡਾਂ ਪਿੰਡ ਦਾ ਦੁਕਾਨ ਕਹਿ ਲਓ ਜਾਂ ਪਿੰਡ ਦਾ ਇੱਕ ਬਾਜ਼ਾਰ। ਇੱਥੇ ਫਰੂਟ, ਸਬਜ਼ੀਆਂ, ਕਰਿਆਨੇ ਦਾ ਸਮਾਨ ਮਿਲਦਾ ਹੈ। ਇੱਥੇ ਖਾਣ ਪੀਣ ਨੂੰ ਕੋਈ ਇੱਦਾਂ ਚੌਲ ਜਾਂ ਕੋਈ ਹੋਰ ਚੀਜ਼ ਨਹੀਂ ਮਿਲਦੀ, ਕਰਿਆਨੇ ਦਾ ਸਮਾਨ ਹੈ ਤੇ ਸਬਜ਼ੀਆਂ ਸੁਬਜ਼ੀਆਂ ਰੱਖੀਆਂ ਤੇ ਉਬਲੇ ਹੋਏ ਆਂਡੇ ਮਿਲਦੇ। ਤੇ ਉਹ ਪਰੇ ਜਿਹੜਾ ਕੱਪ ਦੇ ਨਾਲ ਪਿਆ, ਉਹ ਬਾਈ ਨੇ ਆਪਾਂ ਨੂੰ ਦਿੱਤੇ ਸੀਗੇ, ਆਪਣੇ ਪੌਲ ਟੂਡੋ ਨੇ ਚਾਰ ਆਂਡੇ ਉਬਾਲ ਕੇ, ਉਹ ਆਪਾਂ ਹੁਣ ਖਾ ਲਏ ਤੇ ਚਾਰ ਆਪਾਂ ਇੱਥੋਂ ਮੁੱਲ ਲੈ ਲਏ ਤੇ ਦੋ ਸਟਿੰਗਾਂ ਲੈ ਲਈਆਂ ਅਗਲੇ ਸਫ਼ਰ ਦੇ ਵਧਣ ਲਈ। ਕੋਲ ਸਮਾਨ ਹੋਣਾ ਜ਼ਰੂਰੀ ਆ, ਕਿਉਂਕਿ ਅੱਗੇ ਕੁਛ ਮਿਲੇ ਨਾ ਮਿਲੇ ਕੁਛ ਨਹੀਂ ਪਤਾ ਇੱਧਰ। ਆ ਜਿਹੜੀ ਆਪਾਂ ਪਿਛਲੀ ਕਲਿੱਪ ਵਿੱਚ ਜਾਣਕਾਰੀ ਪਾ ਕੇ ਹਟੇ ਆ ਵੀ ਖਾਣ ਪੀਣ ਨੂੰ ਕੁਛ ਆਉਂਦਾ ਨਹੀਂ, ਇਹ ਸਾਈਕਲਿਸਟ ਭਰਾਵਾਂ ਲਈ ਆ, ਕਿਉਂਕਿ ਪਤਾ ਪੰਦਰਾਂ ਕਿਲੋਮੀਟਰ ਚੜ੍ਹਾਈ ਆ ਪੂਰੀ ਤੇ ਆਪਾਂ ਨੂੰ ਢਾਈ ਤਿੰਨ ਘੰਟੇ ਲੱਗੇ ਆ ਚੜ੍ਹਨ ਨੂੰ। ਤੇ ਦਾਮਪੋਈ ਤੋਂ ਖਾ ਪੀ ਕੇ ਅੱਗੇ ਵੀ ਅੱਠ ਕਿਲੋਮੀਟਰ ਚੜ੍ਹਾਈ ਇਦਾਂ ਹੀ ਆ ਜਿਹੜੀ ਆਪਾਂ ਹੁਣ ਚੜ੍ਹ ਰਹੇ ਆ। ਜਦੋਂ ਡੌਨ ਮਿਲ ਜਾਂਦਾ ਨਾ, ਯਾਨੀ ਕਿ ਅਤਰਾਈ ਆ ਜਾਂਦੀ ਆ, ਚਾਹ ਚੜ ਜਾਂਦਾ। ਉਹ ਸਿੰਘਾਂ ਦਾ ਜਾਵੇ ਘੋੜਾ ਸ਼ੂਕ ਦਾ ਮਿਜ਼ੋਰਮ ਦੇ ਪਹਾੜਾਂ ਵਿੱਚ। ਮੈਂ ਤੇ ਮੇਰਾ ਘੋੜਾ ਜਾਨੇ ਕੰਬੀਨੇਸ਼ਨ ਚੋਟੀ ਦਾ।
ਲਓ ਜੀ, ਘੋੜਾ ਆਣ ਖੜਿਆ, ਬੋਰਡ welcome to Mamit. ਤੇ ਇੱਧਰ ਜਵਾਨ ਹਾਂ ਖਿਚਾਤੇ ਹੈ ਤਸਵੀਰ, ਐਦਾਂ ਮਾਣ ਸਤਿਕਾਰ ਮਿਲਦਾ। ਤੇ ਜ਼ਿਲ੍ਹਾ ਆ ਆਲੇ ਦੁਆਲੇ ਪਿੰਡਾਂ ਦਾ, ਸ਼ਹਿਰ ਛੋਟੇ ਮੋਟੇ ਕਸਬਿਆਂ ਦਾ। Mizoram Cooperative Apex Bank Limited Mamit welcome to. ਉਹ ਲਿਖਿਆ ਜੀ welcome to Mamit M O C ਦੋ ਹਜ਼ਾਰ ਬਾਈ। ਇਹ ਉੱਪਰ ਨੂੰ ਰੋਡ ਚੜ੍ਹ ਜਾਂਦਾ ਗੇਟ ਦੇ ਅੰਦਰ ਵੜ ਕੇ ਮਮਿਤ ਸ਼ਹਿਰ ਵੱਲ ਨੂੰ, ਯਾਨੀ ਕਿ ਜਿਹੜਾ ਜ਼ਿਲ੍ਹਾ ਆ ਮਿਜ਼ੋਰਮ ਸੂਬੇ 'ਚ। ਤੇ ਆਹ ਜਿਹੜਾ ਸਿੱਧਾ ਰੋਡ ਆ, ਇਹ ਅੱਗੇ ਜਾ ਕੇ ਇੱਕ ਕਸਬਾ ਆਉਣਾ ਆ, ਇਹ ਤੂਈ ਦਮ ਨਾਂ ਦਾ ਕਸਬਾ ਜਿਹਾ ਆਉਣਾ ਆ, ਕਾਫੀ ਵੱਡਾ ਦਿਖਾ ਰਿਹਾ ਲੋਕੇਸ਼ਨ ਤੇ। ਤੇ ਉੱਥੇ ਸਟੇ ਦੇਖਦੇ ਆ ਕਰਾਂਗੇ, ਸਤਾਈ ਕਿਲੋਮੀਟਰ ਆ ਇੱਥੋਂ, ਤੇ ਪਹੁੰਚਣ ਦੀ ਕੋਸ਼ਿਸ਼ ਕਰਾਂਗੇ ਉੱਥੇ ਤੱਕ। ਸਮਾਂ ਤਾਂ ਹਾਲੇ ਬਾਰਾਂ ਵਜੇ ਆ ਦੁਪਹਿਰ ਦੇ, ਹੈਗਾ ਟਾਈਮ ਕਾਫੀ ਆਪਣੇ ਕੋਲ। ਲਓ ਜੀ, ਇੱਥੇ ਪਹੁੰਚ ਕੇ ਆਪਾਂ ਰੂਹ ਖੁਸ਼ ਹੋ ਗਈ। ਜੇ ਗਾਂਵ ਕਾ ਕਿਆ ਨਾਮ ਹੈ?
ਦਾਰ ਲੱਖ।
ਦਾਰ ਦਾਰ ਲਾਕ।
ਦਾਰ ਲੱਖ।
ਦਾਰ ਲਾਕ 'ਚ ਖੜੇ ਆ ਆਪਾਂ, ਰੂਹ ਖੁਸ਼ ਹੋ ਗਈ। ਬਾਈ ਮਿਲਿਆ, ਬਾਈ ਮਿਜ਼ੋਰਮ ਤੋਂ ਆ, ਤੁਹਾਨੂੰ ਮਿਲਾਉਂਦੇ ਆ ਰੂਹ ਕਿਉਂ ਖੁਸ਼ ਹੋਈ, ਬਾਈ ਨੇ ਮਿਲਾਉਂਦੇ ਆ। ਹਾਂਜੀ, ਕੀ ਹਾਲ ਭਾਜੀ?
ਬਸ ਚੰਗਾ, ਤੁਸੀਂ ਦੱਸੋ?
ਚੰਗਾ। ਹਾਂ ਬਾਈ ਮਿਜ਼ੋਰਮ ਤੋਂ ਆ। ਬਾਈ ਆਪ ਯਹੀਂ ਸੇ ਹੋ ਨਾ?
ਹਾਂਜੀ ਹਾਂਜੀ, ਮੈਂ ਤਾਂ ਮਿਜ਼ੋਰਮ ਦਾ ਹੀ ਹਾਂ।
ਬਾਈ ਮਿਜ਼ੋਰਮ ਦਾ, ਪੰਜਾਬੀ ਦੇਖ ਲਓ ਕਿੰਨੀ ਸ਼ੁੱਧ ਬੋਲਦਾ ਆ। ਬਾਈ ਦੇ ਦਿਲ ਨੂੰ ਯਾਨੀ ਕਿ ਰੂਹ ਖੁਸ਼ ਹੋ ਗਈ ਵੀ ਮਿਜ਼ੋਰਮ ਦੇ ਵਿੱਚ ਵੀ ਪੰਜਾਬੀ ਸ਼ੁੱਧ ਬੋਲਣ ਵਾਲੇ ਹੈਗੇ ਬੰਦੇ।
ਅਰੇ ਆ ਸਾਡਾ ਸੁਭਾਗ ਹੈ ਕਿ ਪੰਜ- ਪੰਜਾਬੀ ਬੰਦਾ ਇੱਥੋਂ ਆਇਆ ਮੇਰੇ ਸਟੇਟ 'ਚ।
ਹਾਂਜੀ ਹਾਂਜੀ।
ਯਾਰ, ਇਹ ਤਾਂ ਆਪਣਾ ਸੁਭਾਗ ਹੈ।
ਮੈਂ ਕਿਹਾ ਭਾਈ ਦਿਲ ਖੁਸ਼ ਹੋ ਗਿਆ ਯਾਰ ਮਿਲ ਕੇ, ਰੂਹ ਖੁਸ਼ ਹੋ ਗਈ ਜਾਣੀ। ਤੇ ਤੁਸੀਂ ਫੌਜ 'ਚ ਨੌਕਰੀ ਕਰਦੇ ਨਾ?
ਹਾਂਜੀ ਹਾਂਜੀ, ਫੌਜ 'ਚ ਨੌਕਰੀ ਕਰਦੇ ਹਾਂ।
ਠੀਕ ਠੀਕ ਠੀਕ। ਇਸ ਲਈ ਪ- ਆਪਣੇ ਸਿੱਖ ਰੈਜੀਮੈਂਟ ਵਾਲੇ ਮਿਲਦੇ ਗਿਲਦੇ ਰਹਿੰਦੇ ਹੋਣੇ ਆ।
ਹਾਂ ਹਾਂ ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਤਾਂ ਪੰਜਾਬੀ ਬਾਈ ਦੀ ਪੂਰੀ ਸਾਫ ਸੁਥਰੀ ਆ। ਬਾਈ ਬਹੁਤ ਚੰਗਾ ਲੱਗਾ ਮਿਲ ਕੇ, ਧੰਨਵਾਦ ਮੇਰਾ ਭਰਾ।
thank you, thank you ਜੀ, thank you. ਧੰਨਵਾਦ ਜੀ, ਧੰਨਵਾਦ।
ਲਓ ਤਾਂ ਬੱਚਿਆਂ ਨੂੰ ਸਕੂਲੋਂ ਛੁੱਟੀ ਹੋ ਗਈ ਆ। How are you? English ਨਹੀਂ ਆਤਾ ਹੈ? Your language ਹੈ? ਚਲੋ ਕੋਈ ਨਹੀਂ, ਦਿਲ ਖੁਸ਼ ਆ, ਨਿਆਣੇ ਖੁਸ਼ ਆ, ਬਸ ਸਹੀ ਆ, ਭਾਸ਼ਾ ਦਾ ਕੋਈ ਚੱਕਰ ਨਹੀਂ। ਹਾਏ, ਬਾਏ ਬਾਏ। ਹਾਂਜੀ, ਆ ਜਿਹੜਾ ਤੁਸੀਂ ਕਸਬਾ ਦੇਖ ਰਹੇ ਆ ਸੂਬਾ ਮਿਜ਼ੋਰਮ ਦਾ, ਇਹ ਆ ਦਾਰ ਲਾਖ। ਦਾਰ ਲਾਖ ਪਿੰਡ ਦੇ ਵਿੱਚੋਂ ਆਪਾਂ ਲੰਘ ਰਹੇ ਆ।
ਮਾਮੀ ਤੇ ਗੇਟ ਤੋਂ ਆਪਣੇ ਦਾਰਲਾਕ ਤੱਕ ਤਾਂ ਡਾਊਨ ਹੀ ਸੀਗਾ ਸਤਾਰਾਂ ਕਿਲੋਮੀਟਰ ਪੂਰਾ, ਤੇ ਦਾਰਲਾਕ ਤੋਂ ਹੁਣ ਤੁਈਦਮ ਤੱਕ ਚੜ੍ਹਾਈ ਪੈ ਰਹੀ ਆ। ਤੇ ਦਾਰਲਾਕ ਤੋਂ ਗਿਆਰਾਂ ਕਿਲੋਮੀਟਰ ਦਿਖਾਲਦੀ ਸੀ ਲੋਕੇਸ਼ਨ ਤੁਈਦਮ। ਤੇ ਦੇਖਦੇ ਕਿੰਨੇ ਕੁ ਵਜੇ ਪਹੁੰਚ ਹੁੰਦਾ ਉੱਥੇ, ਕੀ ਸਮਾਂ ਹੁੰਦਾ ਉੱਥੇ ਤੱਕ ਪਹੁੰਚਦਿਆਂ ਨੂੰ। ਲਓ ਜੀ, ਇੱਕ ਤਾਂ ਰੋਡ ਉੱਤੋਂ ਨਿਕੰਮਾ ਸ਼ੁਰੂ, ਇੱਥੇ ਆ ਕੇ ਫਸ ਗਏ। ਰੋਡ ਜਾਂਦੇ ਦੋ, ਇੱਕ ਸੱਜੇ ਤੇ ਇੱਕ ਖੱਬੇ। ਤੂਫਾਨ ਕਾ ਦਾਇਆਂ ਔਰ ਬਾਇਆਂ। ਲੋਕੇਸ਼ਨ ਕੰਮ ਨਹੀਂ ਕਰਦੀ ਤੇ ਹੁਣ ਕਿੱਧਰ ਨੂੰ ਜਾਈਏ? ਉਹ ਆ ਗਿਆ ਉਹ ਨੈਟਵਰਕ, ਵੱਜੇ ਫੋਨ ਦੀ ਰਿੰਗ। ਦੇਖਦੇ ਆ ਮਾੜੇ ਜਿਹਾ ਕਿੱਧਰ ਨੂੰ ਜਾਣਾ ਹੈ। ਜਿਹੜੀ ਪਿੱਛੇ ਦੀ ਕਲਿੱਪ ਦੇਖ ਕੇ ਹਟੇ ਆ, ਉਸ ਰੋਡ ਤੋਂ ਦੋਨੇ ਰੋਡ ਜਾਂਦੇ ਸੀਗੇ ਤੁਈਦਮ ਨੂੰ। ਇੱਕ ਪਾਸੇ ਸਾਢੇ ਅੱਠ ਕਿਲੋਮੀਟਰ ਸੀ ਤੇ ਇੱਕ ਪਾਸੇ ਸਾਢੇ ਪੰਜ। ਤੇ ਆਪਾਂ ਨੂੰ ਸ਼ਾਰਟਕਟ ਦੀ ਆਦਤ ਆ, ਸ਼ਾਰਟਕਟ ਸਾਢੇ ਪੰਜੇ ਲੈ ਲਿਆ ਤੇ ਹਮੇਸ਼ਾ ਸ਼ਾਰਟਕਟ ਲੈ ਕੇ ਫਸੀਦਾ ਹੀ ਆ। ਚੜ੍ਹਾਈ ਪੂਰੀ ਤਿੱਖੀ ਆ। ਉਹ ਥੱਲੇ ਚੜ੍ਹਾਈ ਚੜ੍ਹਦੇ ਆਉਂਦੇ ਆ ਤੇ ਇਹ ਤੋਂ ਥੱਲੇ ਵੀ ਹੋਰ ਚੜ੍ਹਾਈ ਉੱਥੋਂ ਦੀਦੀ ਨਹੀਂ ਆ, ਪਹਾੜ ਦੇ ਉੱਲੇ ਹੋ ਜਾਂਦੀ ਆ ਇਹਦੇ। ਆ ਜਿਹੜਾ ਪਹਾੜ ਆ, ਉਹਦੇ ਗੱਡੀ ਆਉਂਦੀ। ਇੱਦਾਂ ਚੜ੍ਹਦੇ ਜਿਹੜੇ ਚੜ੍ਹਾਈ ਪੂਰੀ ਤਿੱਖੀ ਆ ਤੇ ਰੋਡ ਕੱਚੇ ਨਾਲ ਦਾ ਹੀ ਆ ਜੇ ਆਪਾਂ ਕਹੀਏ। ਵਿੱਚ ਵਿੱਚ ਕਿਤੇ ਕਿਤੇ ਮਾੜੀ ਮੋਟੀ ਘਸਮੈਲੀ ਜੇ ਲੁੱਕ ਦੀਦੀ ਆ, ਪਰ ਮਿੱਟ ਖਾਨਾ ਕੱਚਾ ਹੀ ਆ ਰੋਡ। ਪਹੁੰਚਾਂਗੇ ਹੁਣ ਤੁਈਦਮ। ਤੁਈਦਮ ਦੀ ਚੜ੍ਹਾਈ ਤਾਂ ਇੰਨੀ ਆ ਬਾਈ, ਸਾਈਕਲ ਸਿੱਧਾ ਖੜਾ ਹੋ ਜਾਂਦਾ ਆ, ਸਿੱਧਾ ਖੜਾ ਹੋ ਜਾਂਦਾ ਸਾਈਕਲ ਤੇ ਪਹਿਲੇ ਗੇਅਰ 'ਚ। ਗੱਡੀ ਆਉਂਦੀ ਆ, ਦੇਖੋ ਚੜ੍ਹਦੀ ਤੁਹਾਨੂੰ ਦਿਖਾਲਦੇ ਆ। ਆਹ
ਮੈਂ ਕਿਹਾ ਆਲਾ ਦੁਆਲਾ ਵੀ ਦਿਖਾਲੇ ਦਿੰਦਾ ਆ ਆਪਣੇ ਵੀਡੀਓ ਦੇਖਣ ਵਾਲੇ ਭੈਣ ਭਰਾਵਾਂ ਨੂੰ, ਮਾਤਾਵਾਂ, ਬਜ਼ੁਰਗਾਂ ਨੂੰ। ਆਇਆ ਜੀ ਚੜ੍ਹਾਈ ਚੜ੍ਹਦੇ ਆਲਾ ਦੁਆਲਾ।
ਲਓ ਤਾਂ ਦੇਖੋ ਤਾਂ ਦੀਦਾ ਕੋਈ ਚਿੜੀ ਜਾਂ ਕੋਈ ਪਰਿੰਦਾ, ਕੋਈ ਜਾਨਵਰ, ਬਸ ਦੋ ਹੀ ਤੁਰੇ ਫਿਰਦੇ ਆ, ਇੱਕ ਰੁੜਕੀ ਵਾਲਾ ਦਾ ਘੋੜਾ ਤੂਫਾਨ ਤੇ ਇੱਕ ਰੁੜਕੀ ਵਾਲਾ। ਆਹ ਹਟਿਆ ਬਣਿਆ ਆ ਟੀਵੀ ਕਾ ਟੂ ਕੁਹ ਆਈ ਕਾਖ ਐਗਜ਼ਾਮ ਟਿਰ ਐਂਗ ਚੀ। ਲਓ ਜੀ, ਹੁਣ ਆਈ ਆ ਮਾੜੀ ਸੜਕ ਕੰਮ ਦੀ ਸ਼ੁਰੂ ਹੋਈ ਆ। ਇਧਰੋਂ ਦੀ ਗੱਡੀ ਆਪਾਂ ਮੈਂ ਕਿਹਾ ਸਾਹ ਲੈ ਲਈਏ। ਤੇ ਤੁਸੀਂ ਦੇਖੋ ਸਫਾਰੀ ਦੇ ਦਰਖਤ, ਇਹ ਸਾਰੇ ਸਫਾਰੀ ਦੇ ਦਰਖਤ ਆ।
ਖੋਪੇ ਲਾਉਣੇ ਪੈਣੇ ਸੀ, ਮੱਛਰ ਬਹੁਤ ਸੀਗਾ। ਪਹੁੰਚ ਗਏ ਆਪਾਂ ਤੂਦਮ। ਤੂਦਮ ਆ ਪਿੱਛੇ ਤੁਹਾਨੂੰ ਦੀਦਾ ਆ ਕਸਬਾ ਜਿਹਾ, ਇੱਧਰ ਦਿਖਾਲਦੇ ਆ, ਦੂਜੇ ਤਰ੍ਹਾਂ ਕੈਮਰਾ ਕਰਕੇ ਤੁਹਾਨੂੰ ਦਿਖਾਲਦੇ ਆ ਤੇ ਨਾਲੇ ਰੋਡ ਬਾਰੇ ਦੱਸਦੇ ਆ। ਆ ਐਸ ਰੋਡ ਤੋਂ ਆਏ ਆ ਇੱਧਰੋਂ, ਪਰ ਇਹ ਰੋਡ ਨੇ ਦੱਸਤਾ ਆ ਤੂਦਮ ਸ਼ਹਿਰ ਨੇ ਵੀ ਮੈਂ ਕਿਸੇ ਪਹਾੜੀ ਤੇ ਵਸਿਆ ਹੋਇਆ ਆ। ਅੜੇਲੀ ਕਢਾਤੀ ਪੂਰੀ ਤੇ ਰੋਡ ਸਾਰਾ ਟੁੱਟਾ ਆ, ਟੋਏ ਵੀ ਚਾਰ ਚਾਰ ਪੰਜ ਪੰਜ ਫੁੱਟ ਦੇ ਵੀ ਹੈਗੇ ਆ। ਤੇ ਇੱਧਰ ਆਪਣਾ ਘੋੜਾ ਤੂਫਾਨ, ਜਿੱਧਰ ਦੀ ਆਪਾਂ ਆਏ ਆ, ਜਿੱਥੋਂ ਆਪਾਂ ਦੀ ਪਿਛਲੀ ਕਲਿੱਪ ਦੇਖ ਕੇ ਹਟੇ ਆ, ਉੱਥੋਂ ਸਾਢੇ ਪੰਜ ਕਿਲੋਮੀਟਰ ਦਿਖਾਲਦਾ ਸੀਗਾ। ਤੇ ਇੱਕ ਰੋਡ ਆ ਆਉਂਦਾ ਆ ਜਿਹੜਾ ਦਿਖਾਲਦਾ ਸੀਗਾ ਸਾਢੇ ਕੁ ਅੱਠ ਕਿਲੋਮੀਟਰ। ਆਪਾਂ ਸ਼ਾਰਟਕਟ ਲੈ ਲਿਆ ਸੀ, ਗਲਤੀ ਕਰ ਲਈ। ਰੋਡ ਆਹ ਹੀ ਆ ਜਿਹੜਾ ਘੁੰਮ ਕੇ ਆਉਂਦਾ ਆ, ਜਿਹੜਾ ਥੋੜ੍ਹਾ ਬਹੁਤਾ ਸਹੀ ਹੋਊਗਾ ਆਪਣੇ ਹਿਸਾਬ ਨਾਲ। ਤੇ ਘੁੰਮ ਕੇ ਆਉਂਦਾ, ਚੜ੍ਹਾਈ ਵੀ ਘੱਟ ਪੈਂਦੀ ਹੋਣੀ ਆ, ਕਿਲੋਮੀਟਰ ਤਾਂ ਹੀ ਇਹਦੇ ਵੱਧਦੇ ਆ। ਤੇ ਆਪਾਂ ਇੱਧਰ ਨੂੰ ਜਾਣਾ ਆ, ਹੁਣ ਦੇਖਦੇ ਆ ਕਿਤੇ ਟਿਕਾਣਾ ਪਹਿਲਾਂ ਐਨ ਵਿੱਚ ਜਿਹਾ ਵੜ ਜਾਈਏ। ਤੂਦਮ ਜਿਹੜਾ ਇਹ ਕਸਬਾ ਆ, ਪਿੰਡ ਆ ਇਹ, ਹਲੇ ਆਪਾਂ ਬਾਹਰ ਹੀ ਖੜੇ ਆ। ਲਓ ਜੀ, ਪਹੁੰਚ ਗਏ ਆਪਾਂ ਤੁਈਦਮ। ਇਹ ਆ ਤੁਈਦਮ ਕਸਬਾ ਤੇ ਕਾਫੀ ਰੌਣਕ ਆ ਇੱਥੇ। ਵੱਡਾ ਪਿੰਡ ਆ, ਹੈਗੇ ਆ ਚਾਰ ਪੰਜ ਸੌ ਘਰ ਕਹਿੰਦੇ। ਤੇ ਬਾਕੀ ਹੁਣ ਰੁਕਣ ਦਾ ਦੇਖਦੇ ਹਿਸਾਬ ਕਿਤਾਬ ਕਿੱਥੇ ਬਣਦਾ। ਇੱਥੇ ਆਏ ਸੀਗੇ ਆਪਾਂ, Office of the Sub Divisional Officer P W D Tuidam Sub Division, ਪਰ ਇੱਥੇ ਕੋਈ ਦੀਦਾ ਹੀ ਨਹੀਂ ਯਾਰ, ਕੋਈ ਆਫੀਸਰ ਨਹੀਂ, ਸਾਰੇ ਜਿੰਦੇ ਲੱਗੇ ਆ। ਤੇ ਮੈਂ ਕਿਹਾ ਨਹੀਂ ਤਾਂ ਇਹਨਾਂ ਨੂੰ ਪੁੱਛ ਕੇ ਇੱਥੇ ਕੈਂਪਿੰਗ ਕਰ ਲੈਣੀ ਸੀ ਆਪਾਂ। ਕੈਂਪਿੰਗ ਕਰਨ ਨੂੰ ਥਾਂ ਵਾਧੂ ਆ ਇੱਥੇ। ਦੇਖਦੇ ਆ, ਗੱਲ ਕਰਦੇ ਹਾਂ ਕਿਸੇ ਨਾਲ। ਸਮਾਂ ਤਾਂ ਬਹੁਤ ਹੱਲੇ ਪਿਆ, ਹਲੇ ਸਾਢੇ ਤਿੰਨ ਹੋਏ ਆ ਸਾਰੇ। ਲਓ ਤਾਂ ਸੂਰਜ ਹਲੇ ਲਾਈਟਾਂ ਮਾਰਦਾ ਆ। ਆਇਆ ਤੁਈਦਮ ਦਾ ਸਟੇਡੀਅਮ। ਗਰਾਊਂਡ ਦੇਖੋ ਕਿੰਨੀ ਸੋਹਣੀ ਆ, ਘਾਹ ਦੀ ਪੂਰੀ ਸੰਭਾਲ ਕੀਤੀ ਆ ਗਰਾਊਂਡ ਦੀ। ਤੇ ਘਾਹ ਇਦਾਂ ਲੱਗਦਾ ਜਿੱਦਾਂ ਮੈਟ ਵਿਛਾਇਆ ਹੁੰਦਾ ਆ। ਰੁੜਕੀ ਵਾਲਿਆ ਹੈ ਹੀ ਮੈਟ ਆ। ਆਹੋ ਓਏ, ਮੈਟ ਹੀ ਵਿਛਾਇਆ ਹੈ ਜੀ, ਮੈਟ ਹੀ ਆ ਸਾਰੇ। ਆਪਾਂ ਇਹ ਘਾਹ ਇੰਨੀ ਕਟਿੰਗ ਇਦਾਂ ਕਿਹੜੇ ਹਿਸਾਬ ਨਾਲ ਇੰਨੀ ਸੋਹਣੀ ਕੀਤੀ ਆ, ਮੈਟ ਵਿਛਾਇਆ ਆ ਪੂਰੀ ਗਰਾਊਂਡ 'ਚ। ਤੇ ਲਓ ਜੀ, ਪੂਰੇ ਡੇਢ ਘੰਟੇ ਖੱਜਲ ਹੋਣ ਤੋਂ ਬਾਅਦ, ਡੇਢ ਘੰਟਾ ਖੱਜਲ ਹੋਏ ਆ, ਕਿਤੇ ਵੀ ਕੈਂਪਿੰਗ ਕਰਨ ਨੂੰ ਕੋਈ ਜਗ੍ਹਾ ਨਹੀਂ ਦੇ ਰਿਹਾ ਸੀਗਾ। ਇੱਧਰ ਦੇਖਿਆ ਹਿਸਾਬ ਕਿਤਾਬ, ਪਿੰਡਾਂ ਦਾ ਏਕਾ ਬਹੁਤ ਆ ਵੀ ਲੋਕਾਂ ਦਾ। ਕਹਿੰਦੇ ਬਈ ਬੀਸੀ ਨੂੰ ਮਿਲਣਾ ਪੈਣਾ, ਯਾਨੀ ਕਿ ਬੀਸੀ ਮੈਂਬਰ ਹੋ ਜਾਂਦੇ, ਜਿੱਦਾਂ ਆਪਾਂ ਕਹਦੇ ਆ ਕਿ ਪੰਚਾਇਤ ਦੇ ਮੈਂਬਰ। ਤੇ ਆਹ ਆ ਇੱਕ ਇਹਨਾਂ ਦਾ ਸਰਕਾਰੀ ਹੈ ਕੰਮ ਜਿਹੜਾ ਆਪਾਂ ਹਿਸਾਬ ਕਿਤਾਬ ਜਿਹਾ ਲਾਇਆ, ਕਿਉਂਕਿ ਭਾਸ਼ਾ ਨਹੀਂ ਆਉਂਦੀ ਤੇ ਪਤਾ ਲੱਗਦਾ ਨਹੀਂ ਵੀ ਅਸਾਮ ਦਾ ਇੱਕ ਬੰਦਾ ਸੀ, ਉਹਨੇ ਗੱਲ ਕਰਾਈ। Manager material component name of work renovation of renovation renovation of one B N R G S K welding work code ਆ, ਅਮਾਊਂਟ ਡੇਢ ਸੌ ਲਿਖਿਆ ਤੇ ਪਰ ਆਪਣੇ ਕੋਲੋਂ ਰੁਪਈਆ ਇਹ ਨਹੀਂ ਲਿਆ ਪੰਜ ਸੌ, ਯਾਨੀ ਟੀਕਾ ਲਾਇਆ ਹੋਣਾ ਇਹ ਨਹੀਂ। ਤੇ ਸਾਲ ਦੋ ਹਜ਼ਾਰ ਬਾਈ ਤੇ ਦੋ ਹਜ਼ਾਰ ਤੇਈ, ਏਜੰਸੀ ਬੀ ਈ ਸੀ Tuidam. B E C ਯਾਨੀ ਕਿ ਫੁੱਲ ਫਾਰਮ ਤਾਂ ਆਪਾਂ ਪੁੱਛੀ ਸੀ, ਉਹ ਕਹਿੰਦੇ ਸਾਨੂੰ ਇੰਗਲਿਸ਼ ਨਹੀਂ ਆਉਂਦੀ ਹੈਗੀ। ਤੇ ਜਿਹੜਾ ਬੰਦਾ ਹੈਗਾ, ਬੰਦੇ ਨੂੰ ਦੇਖ ਕੇ ਲੱਗਦਾ ਇਹ ਪੂਰਾ ਡਰ, ਯਾਨੀ ਇਦਾਂ ਹੀ ਉਹਦੇ ਤੁਸੀਂ ਜਾਂ ਤੇ ਸਕਰੀਨ ਤੇ ਦੇਖੋ, ਆਪਾਂ ਗੱਲ ਤੁਹਾਡੇ ਨਾਲ ਸਾਂਝੀ ਕਰੀ ਜਾਂਦੇ ਆ। ਦੰਦ ਉਹਦੇ ਇਦਾਂ ਹੀ ਵੀ ਜਿੱਦਾਂ ਖੂਨ ਪੀਤਾ ਹੁੰਦਾ ਆ, ਲਾਲ ਕੀਤੇ ਪਏ ਆ, ਸ਼ਿਖਰ ਜਿਹਾ ਖਾ ਕੇ ਪਤਾ ਨਹੀਂ ਕੀ ਖਾਂਦੇ ਆ। ਸ਼ਿਖਰ ਨਾਲ ਇਦਾਂ ਤਾਂ ਨਹੀਂ ਹੋ ਸਕਦਾ, ਯਾਨੀ ਇਦਾਂ ਹੀ ਦੰਦਾਂ ਨੂੰ ਖੂਨ ਲੱਗਾ ਹੁੰਦਾ ਜਿੱਦਾਂ। ਤੇ ਚਲੋ ਰਹਿਣ ਦਾ ਜੁਗਾੜ ਹੋ ਗਿਆ, ਮੋਟੀ ਮੋਟੀ ਗੱਲ। ਤੇ ਤੁਈਦਮ ਦੇ ਵਿੱਚ ਆ ਆਪਾਂ ਅੱਜ ਦੀ ਰਾਤ ਦੀ ਅੱਜ ਰਾਤ ਇੱਥੇ ਰੁਕਾਂਗੇ, ਕੱਲ੍ਹ ਨੂੰ ਆਪਾਂ ਐਂਟਰ ਹੋ ਜਾਣਾ ਆ, ਬਾਰਡਰ ਛੱਡ ਦੇਣਾ ਇਹ, ਆਪਾਂ ਮਿਜ਼ੋਰਮ ਤੋਂ ਬਾਹਰ ਹੋਵਾਂਗੇ ਕੱਲ੍ਹ ਨੂੰ। ਤੇ ਹੁਣ ਪਹਿਲਾਂ ਘੋੜੇ ਘੋੜੇ ਤੋਂ ਸਮਾਨ ਲਾਈਏ। ਆਹ ਦਿੱਤਾ ਉਹਨਾਂ ਨੇ ਆਪਾਂ ਨੂੰ ਕਮਰਾ, ਦੋ ਬੈੱਡ ਆ ਹੋ ਗਿਆ ਤੇ ਤੀਜਾ ਆਹ ਹੋ ਗਿਆ, ਤੇ ਇੱਧਰ ਆਪਣਾ ਜਿੱਥੇ ਘੋੜਾ। ਖਾਣ ਪੀਣ ਦਾ ਔਖਾ ਹੋ ਜਾਣਾ, ਪਰ ਸਮਾਨ ਲਾਈਏ ਪਹਿਲਾਂ ਥੋੜ੍ਹਾ ਬਹੁਤਾ ਕੰਮ ਦਾ ਜਿਹੜਾ। ਆਪਣੇ ਕੋਲ ਪਾਣੀ ਵੀ ਖਤਮ ਆ, ਬਾਹਰ ਨਿਕਲਣਾ ਹੀ ਪੈਣਾ, ਕਿਸੇ ਪਾਸੇ ਜਾ ਕੇ ਆਉਂਦੇ ਆ, ਕੋਈ ਖਾਣ ਪੀਣ ਦਾ ਅਰੇਂਜਮੈਂਟ ਕਰਕੇ ਆਉਂਦੇ ਪਹਿਲਾਂ। ਆਹ ਆਪਾਂ ਇੱਕ ਰੈਸਟੋਰੈਂਟ 'ਤੇ ਆਏ ਆ ਇੱਥੇ, ਤੇ ਆਹ ਆ ਚੋਂ ਬੰਦਾ ਕੀ ਖਾਊਗਾ ਕੀ ਨਾ ਖਾਊ ਯਾਰ, ਦੇਖ ਲਓ। ਅੱਧੀਆਂ ਚੀਜ਼ਾਂ ਤਾਂ ਸਮਝ ਹੀ ਨਹੀਂ ਆਉਂਦੀਆਂ ਹੈਗੀਆਂ। ਆਹਾ ਬਬਗਾਂਸਾ ਆਰਸਾ, ਉਹ ਇਹਨਾਂ ਦੀ ਆਪਣੀ ਭਾਸ਼ਾ 'ਚ ਲਿਖਿਆ ਆ, ਸਨੈਕਸ ਆ ਜਿਹੜੇ। ਤੇ ਆਪਾਂ ਭਰਾਵਾ ਕਹਿ ਤਾ, ਮੈਂ ਕਿਹਾ ਵੀ ਤੁਸੀਂ ਚੌਲ ਹੀ ਦੇ ਦਿਓ, ਰਾਈਸ ਰਾਈਸ ਸਮਝ ਆ ਗਿਆ ਆਪਾਂ ਨੂੰ। ਰਾਈਸ ਦੀ ਪਲੇਟ ਇੱਕ ਲੈ ਜਾਂਦੇ ਹਾਂ, ਇੱਕ ਨਿਊਡਲ ਜਿਹਾ ਦੇਖ ਲਈ ਆਪਾਂ ਪਏ। ਮੈਂ ਕਿਹਾ your language is name item, ਤੇ ਉਹਨੇ ਬਣੀ ਦਿਖਾਤੀ। ਮੈਂ ਕਿਹਾ ਹਾਂ ਹਾਂ ਇਹ ਇੱਕ ਪਲੇਟ ਦੇ ਦਿਓ। ਇੱਕ ਪਲੇਟ ਆਪਾਂ ਨਿਊਡਲਾਂ ਦੀ ਲੈ ਲੈਣੀ ਆ ਤੇ ਪਾਣੀ ਦੀ ਬੋਤਲ ਨਾਲ ਲੈ ਲੈਂਦੇ ਆ। ਲਓ ਜੀ, ਅੱਜ ਇਹਨਾਂ ਨਾਲ ਹੀ ਢਿੱਡ ਭਰਨਾ ਪੈਣਾ। ਨਿਊਡਲ ਲੈਣ ਦੇ ਤੇ ਇੱਕ ਇੱਦਾਂ ਦਾ ਡੱਬਾ ਜਿਹਾ ਚੌਲਾਂ ਦਾ ਉਹ ਪਿਆ।
ਚਲੋ ਕੋਈ ਨਹੀਂ ਰੁੜਕੀ ਵਾਲਿਆ, ਸਫ਼ਰਾਂ ਤੇ ਆ, ਸੈਰਾਂ ਤੇ ਨਹੀਂ ਤੂੰ।
ਹਾਂਜੀ, ਠੀਕ ਹੈ ਜੀ, ਅੱਜ ਦੀ ਵੀਡੀਓ ਆਪਾਂ ਕਰਦੇ ਹਾਂ ਇੱਥੇ ਸਮਾਪਤ, ਤੁਈ ਦਮ ਦੇ ਵਿੱਚ, ਸੂਬਾ ਮਿਜ਼ੋਰਮ। ਤੇ ਮਿਲਦੇ ਹਾਂ ਜੀ ਕੱਲ੍ਹ ਨੂੰ ਸਵੇਰ ਨੂੰ। ਤਦ ਤੱਕ ਲਈ ਰੁੜਕੀ ਵਾਲੇ ਵੱਲੋਂ ਤੇ ਰੁੜਕੀ ਵਾਲੇ ਦੇ ਘੋੜੇ ਤੂਫਾਨ ਵੱਲੋਂ ਜੀ ਸਤਿ ਸ਼੍ਰੀ ਅਕਾਲ।